ਇਸ ਵਕਤ ਅਸੀਂ ਖੜ੍ਹੇ ਆ ਜੀ ਅਜਨਾਲੇ ਤੋਂ ਤਲਵੰਡੀ, ਸਿੱਧਾ ਕਰ ਕੈਮਰਾ ਵੀਰ, ਵੇਰ ਸਿੱਧਾ, ਹਾਂ ਠੀਕ ਹੈ। ਅਜਨਾਲੇ ਤੋਂ ਤਲਵੰਡੀ ਰੋਡ ਜਿਹੜਾ ਜਾਂਦਾ ਵਾ, ਉਸ ਸੜਕ ਤੇ ਆਪਾਂ ਖੜ੍ਹੇ ਆ। ਇੱਥੋਂ ਦੇ ਵਸਨੀਕਾਂ ਦਾ ਇਹ ਕਹਿਣਾ ਵਾ ਕਿ ਅੱਜ ਜਿਹੜਾ ਪਾਣੀ ਇੱਥੇ ਵੀ ਆ ਚੁੱਕਾ ਵਾ। ਪਹਿਲੋਂ ਕੱਲ੍ਹ ਤੱਕ ਹਾਲਾਤ ਠੀਕ ਸਨ। ਮੈਂ ਕੈਮਰਾਮੈਨ ਨੂੰ ਕਹਾਂਗਾ ਜ਼ੂਮ ਕਰਕੇ ਵਿਖਾਇਆ ਜਾਵੇ। ਸਾਡੇ ਨਾਲ ਭਾਈ, ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ।
ਕਿਹੜਾ ਪਿੰਡ ਤੁਹਾਡਾ ਜੀ?
ਸਾਡਾ ਪਿੰਡ ਚੱਕ ਫਤਿਹ ਖਾਂ, ਪਿੰਡੀਆਂ।
ਅੱਗੇ ਆ, ਅੱਗੇ ਆ, ਇੱਥੇ ਆ, ਇੱਥੇ ਆ।
ਪਿੰਡੀਆਂ ਸੈਦਾਂ, ਪਿੰਡੀਆਂ ਸੈਦਾਂ ਲਾਗੇ ਚੱਕ ਫਤਿਹ ਖਾਂ ਆ।
ਚੱਕ ਫਤਿਹਗੜ੍ਹ। ਆਹ ਪਾਣੀ ਇੱਥੋਂ ਤੁਸੀਂ ਰੋਜ਼ ਗੁਜ਼ਰਦੇ ਹੋਵੋਗੇ, ਪਾਣੀ ਸਵੇਰ ਤੱਕ ਸੀ ਜੀ?
ਨਹੀਂ, ਅੱਜ ਅਸੀਂ ਪਹਿਲੇ ਦਿਨ ਵੇਖਣੇ, ਪਾਣੀ ਵੇਖਣ ਆਏ ਉਧਰ ਵੀ ਇੱਧਰ ਪਾਣੀ ਕਿੰਨਾ ਕਿ ਉਧਰ ਪਾਣੀ ਜਿਹੜਾ ਸਾਡੇ ਬੰਨੇ ਨਾ ਬਿਲਕੁਲ ਸੱਕੀ ਦੇ ਕੰਢੇ ਤੇ ਆ, ਵੀ ਪਾਣੀ ਸਾਡੇ ਨਾਲ ਕਿੰਨੇ ਕੁ ਚਿਰ ਤੱਕ ਪਾਣੀ ਆ ਸਕਦਾ ਹੈਗਾ। ਹਾਂ, ਪਾਣੀ ਬਹੁਤ ਜ਼ਿਆਦਾ।
ਇੱਥੋਂ ਤੱਕ ਪਾਣੀ ਪਹੁੰਚ ਚੁੱਕਾ ਵਾ, ਸੱਕੀ ਜੇ ਕਹੀਏ ਤਾਂ ਟੁੱਟ ਚੁੱਕੀ ਹੈ।
ਨਹੀਂ ਭਾਈ, ਗੁੱਜਰਪੁਰਾ ਥੇਹ ਤੱਕ ਪਾਣੀ ਵੇਖ ਕੇ ਆ, ਪਰਲੇ ਬੰਨੇ ਤੇ ਪੂਰਾ ਦਰਿਆ ਹੀ ਬਣਿਆ, ਸਮੁੰਦਰ ਬਣਿਆ ਪਿਆ ਵਾ।
ਸਮੁੰਦਰ ਬਣਿਆ।
ਬਹੁਤ ਪਾਣੀ, ਬਹੁਤ। ਉੱਥੇ ਸੁਖਬੀਰ ਬਾਦਲ ਵੀ ਆਇਆ, ਬੜੀ ਬਹੁਤ ਮਾੜੇ, ਬਹੁਤ।
ਕੀ ਨੇ ਲੋਕਾਂ ਦੇ ਉੱਥੇ ਜੀ? ਲੰਗਰ ਪਾਣੀ ਦੇ?
ਕੁਛ ਨਹੀਂ ਹੈਗਾ ਲੰਗਰ ਪਾਣੀ ਪਿੱਛੋਂ। ਮੈਂ ਨਾ ਲੋਕ ਪਤਾ ਨਹੀਂ ਕਿੱਦਾਂ ਲੋਕੇ ਨਾਲ ਚੜ੍ਹੇ ਆ। ਲੋਕੇ ਨਾ ਪਤਾ ਨਹੀਂ ਕੋਠਿਆਂ ਤੇ ਚੜ੍ਹੇ ਆ ਕਿੱਦਾਂ, ਸਾਰੇ ਭੁੱਖਣ ਭਾਣੇ ਵਿਚਾਰੇ ਬੈਗ ਪਾਏ ਮੋਢੇ ਤੇ ਤੁਰੇ ਆਉਂਦੇ, ਪਰੇ ਬੰਨੇ ਲੰਘ ਲੰਘ ਕੇ ਤੁਰੇ ਆਉਂਦੇ ਜੀ। ਬਾਕੀ ਚਲੋ ਸਾਡਾ ਏਰੀਆ ਥੱਲੇ ਡੁੱਬਿਆ ਪਿਆ, ਮਾਲ ਡੰਗਰ ਸਾਰਾ ਪਿੰਡੀਆਂ ਔਲਖ ਲੋਪੋਕੇ ਬੰਨੇ ਤਾਂਹ ਨੂੰ ਲਈ ਜਾਂਦੇ ਆ, ਡੱਗ ਤੂਤ ਆ, ਜਸਰਾਉਰ ਤੋਂ ਲੈ ਕੇ ਪਿੰਡੀਆਂ ਸੈਦਾਂ ਹੋ ਗਈਆਂ ਤੇ ਸਾਰੇ ਪਿੰਡ ਜਿਹੜੇ ਤਕਰੀਬਨ ਹੀ ਇਹ ਲੋਪੋਕੇ ਨੂੰ ਜਿਹਦੇ ਕਿਸੇ ਦੇ ਰਿਸ਼ਤੇਦਾਰ ਟਰਾਲੇ ਭਰ ਭਰ ਲਈ ਜਾਂਦੇ ਵੀਰ।
ਬਾਬਾ ਜੀ, 1988 ਦੇ ਹਾਲਾਤ ਵੇਖੇ ਹੋਣਗੇ, ਅੱਜ ਦੇ ਹਾਲਾਤਾਂ 'ਚ ਤੇ ਉਦੋਂ ਦੇ ਹਾਲਾਤਾਂ 'ਚ ਕੋਈ ਫਰਕ ਜਾਪਦਾ?
ਜਿਹੜਾ ਇਹ ਹਾਲਾਤ ਆ ਨਾ, ਇੱਧਰ ਮਾੜੇ ਆ ਤੇ ਸਾਡੇ ਵਾਲੇ ਬੰਨੇ ਅਜੇ ਬਚਾਅ ਵੀਰ। ਜਿਹੜਾ ਸਾਡੇ ਬੰਨੇ ਪਾਣੀ ਉਦੋਂ ਅਸੀਂ ਨਾ ਘੱਟ ਤੋਂ ਘੱਟ 6-6 ਫੁੱਟ ਪਾਣੀ ਹੋ ਗਿਆ ਸੀ, ਜਿਹੜਾ ਅੱਜ ਇੱਧਰ ਪਾਣੀ ਜ਼ਿਆਦਾ ਆ ਇਹ ਬੰਨੇ। ਇਹ ਹਾਲਾਤ ਵੇਖਣੇ ਅਸੀਂ ਵੀ ਇੱਥੇ ਆਏ ਆ ਅਜਨਾਲੇ ਵਾਲੇ ਬੰਨੇ ਨੂੰ, 20-25 ਕਿਲੋਮੀਟਰ ਚੱਲ ਕੇ।
ਮੇਰੀ ਲੋਕਾਂ ਨਾਲ ਗੱਲਬਾਤ ਹੋਈ, ਉਹਨਾਂ ਦਾ ਕਹਿਣਾ ਕਿ ਸਵੇਰ ਤੱਕ ਇਹ ਹਾਲਾਤ ਠੀਕ ਸਨ, ਅੱਜ ਹੀ ਇਹ ਸੜਕ ਤੋਂ ਪਾਣੀ ਸੱਖੀ ਦਾ ਗੁਜ਼ਰਨਾ ਸ਼ੁਰੂ ਹੋ ਗਿਆ। ਕੀ ਜਾਪਦਾ ਤੁਹਾਨੂੰ, ਅੱਜ ਦੋ ਦਿਨ ਬਰਸਾਤ ਵੀ ਆ, ਬੱਦਲ ਵੀ ਆ, ਹਾਲਾਤ ਹੋਰ ਵਿਗੜਦੇ ਨਜ਼ਰ ਆ ਰਹੇ?
ਵਿਗੜਦੇ, ਵਿਗੜਦੇ ਵਿਗੜਨਗੇ ਹਾਲਾਤ, ਜੇ ਬਾਰਿਸ਼ ਨਾ ਹਟੀ, ਹਾਲਾਤ ਵਿਗੜਨੇ ਵਿਗੜਨੇ।
ਪ੍ਰਸ਼ਾਸਨ ਨੂੰ ਅਪੀਲ?
ਪ੍ਰਸ਼ਾਸਨ ਨੂੰ ਇਹੋ ਅਪੀਲ ਹੈ ਵੀ ਤਗੜੇ ਹੋ ਕੇ ਜਿਹੜੀ ਪਬਲਿਕ ਦੀ ਆ ਕੱਢਣ ਆਣ ਕੇ, ਜਿਹੜਾ ਰੈਸਕਿਊ ਕਰਨ ਆਣ ਕੇ, ਜਿਸ ਤਰ੍ਹਾਂ ਵੀ ਹੋ ਸਕਦੀ ਆ।
ਹੱਥ ਜੋੜ ਕੇ ਬੇਨਤੀ ਆ ਵੀ ਦੁਨੀਆ ਜਿੱਥੇ ਜਿੱਥੇ ਫਸੀ ਆ, ਜ਼ਰੂਰ ਲੋਕਾਂ ਨੂੰ ਕੱਢਣ।
ਮਦਦ ਕਰ ਆ।
ਮਦਦ ਕਰਨ, ਨਿੱਕੇ ਨਿੱਕੇ ਬੱਚੇ ਲੋਕਾਂ ਦੇ, ਬੁੱਢੇ ਬੁੱਢੜੀਆਂ ਵਾ, ਬਹੁਤ ਦੁਨੀਆ ਔਖੀ।
ਤੁਸੀਂ ਆਪਣੇ ਪਿੰਡਾਂ 'ਚ ਹੁਣ ਜਿਹੜੇ ਐਡਵਾਂਸ ਇੱਕ ਅਲਰਟ ਦੀ ਗੱਲ ਕਰੀਏ ਤੇ ਕੋਈ ਕਰਨ ਜਾ ਰਹੇ ਜੇ ਕੋਈ ਪ੍ਰਬੰਧ?
ਸਾਡੇ ਏਰੀਏ ਕੋਈ ਨਹੀਂ ਜਾ ਰਿਹਾ।
ਨਹੀਂ, ਸਾਡੇ ਜਿਹੜਾ ਬਾਬਾ ਹੈਗਾ ਨਾ ਗੁਰੂ ਹਰਗੋਬਿੰਦ ਸਾਹਿਬ ਵਾਲਾ ਮੁਖਤਾਰ ਸਿੰਘ ਆ, ਉਹ ਬਹੁਤ ਪ੍ਰਬੰਧ ਕਰਨ ਡਿਆ।
ਉਹ ਧੁੱਸੀ ਦੇ ਡਏ ਜੀ ਮਿੱਟੀ।
ਬਹੁਤ ਧੁੱਸੀ ਬੰਨ੍ਹਣ ਡਿਆ।
ਚਲੋ ਠੀਕ ਹੈ ਜੀ, ਟ੍ਰੈਫਿਕ ਜਾਮ ਹੋ ਰਹੀ ਹੈ। ਤੋਰੋ ਜੀ, ਤੋਰੋ ਗੱਡੀ, ਤੋਰੋ।
ਪਾਣੀ ਦਾ ਨਹੀਂ ਪਤਾ ਕਿੰਨਾ ਪਾਣੀ ਇੱਧਰ ਨੂੰ ਅੱਗੇ ਕਿੰਨਾ ਗਿਆ।
ਗੱਡੀ, ਟ੍ਰੈਫਿਕ ਜਾਮ ਹੋ ਰਹੀ ਪਿੱਛੇ। ਹਾਂ, ਮੈਂ ਕੈਮਰਾਮੈਨ ਕਹਾਂਗਾ ਮੇਰੇ ਨਾਲ ਆਏ, ਥੋੜ੍ਹਾ ਜਿਹਾ ਆਪਾਂ ਵਿਖਾ ਦਈਏ ਹਾਲਾਤ ਇੱਥੋਂ ਦੇ। ਇੱਥੋਂ ਦੇ ਸਵੇਰੇ ਪਾਣੀ ਸੀ ਇੱਥੇ?
ਸਵੇਰੇ ਨਹੀਂ ਹੈਗਾ, ਸਵੇਰੇ ਘੱਟ ਸੀ।
ਹੁਣ ਹੀ ਆਇਆ?
ਹਾਂਜੀ, ਹਾਂਜੀ, ਹੁਣੇ ਆਇਆ।
ਅੱਗੇ ਆ ਵੀਰ। ਇਹ ਹੁਣ ਹੀ ਆਇਆ?
ਹਾਂਜੀ, ਹਾਂਜੀ।
ਚਲੋ ਠੀਕ ਹੈ, ਜਾਓ ਜੀ। ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਉਹ ਵਿਖਾਇਆ ਜਾਵੇ ਜਿੱਥੋਂ ਪਾਣੀ ਗੁਜ਼ਰ ਰਿਹਾ। ਇੱਧਰੋਂ ਪਾਣੀ ਆ ਰਿਹਾ। ਆਹ ਜਿਹੜੀ ਹੈ ਇਹ ਮੇਨ ਧੁੱਸੀ ਹੈ ਜੀ, ਜਿਹੜਾ ਪਿੱਛੋਂ ਸੂਆ ਆਪਾਂ ਕੈਮਰੇ 'ਚ ਵਿਖਾ ਰਹੇ ਆ, ਇਹ ਸੂਆ ਮੇਨ ਆ, ਉੱਥੋਂ ਪਾਣੀ ਜਿਹੜਾ ਵਾ ਇੱਥੋਂ ਗੁਜ਼ਰ ਰਿਹਾ ਵਾ। ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ।